He don't know my language because la- my language is very, very good.
ਹੂੰ। Say thank you.
Say thank you.
I'm grateful.
Grateful.
Thank, thank, thank you very much.
You happy?
Thank you very much in your language.
ਇਹ ਬਿਲਕੁਲ ਹੀ ਲੈਂਗੁਏਜ ਹੋਰ ਬੋਲਦਾ ਸੀ, ਸਾਨੂੰ ਪਤਾ ਹੀ ਨਹੀਂ ਸੀਗਾ, ਪਰ ਅਸੀਂ ਇਹਨੂੰ ਅੱਧੇ ਪੌਣੇ ਘੰਟੇ ਦੇ ਵਿੱਚ ਇਹ ਗੱਲ ਸਮਝਾ ਲਈ ਸੀ, ਜਿਹੜੀ ਕਿ ਮੈਨੂੰ ਮਹਿਸੂਸ ਹੋਈ ਵੀ ਇਹ ਗੱਲ ਸਮਝ ਗਿਆ ਸੀ ਇਹ ਵੀ ਮੈਨੂੰ ਇਹ ਹੈਲਪ ਕਰਨ ਆਏ ਨੇ ਮੇਰੀ।
ਹੂੰ। ਤੁਸੀਂ ਇਹਨਾਂ ਨਾਲ ਗੱਲ ਕਰਦੇ ਹੋ, ਇਹਨਾਂ ਨਾਲ ਗੱਲ ਕਰੋਗੇ ਕੋਈ? ਕੀ ਗੱਲ ਕਰਦੇ ਆ?
Hello Stanley, how are you? Good good.
I only hear a bit English. He said, "Good. How are you? Good."
Good.
That is what I hear. Mm. My language, I say, uh, Igbo, I want to go.
Igbo.
Kanaba, Kanara n'Igbo. Ebe m si wee bịa Enugu, Enugu, Nigeria, Enugu State.
Go to home.
He, he said he will take me to Nigeria, South Africa.
ਹੂੰ।
South
So since then, he's uh, he's busy doing work. But he, this is my language. He don't know my language because la- my language is very, very good.
ਹੂੰ। ਹੂੰ।
Very very good.
Uh, yes.
ਇਹ ਇਹਨਾਂ ਨੂੰ ਇਹ ਕਹਿ ਮੈਂ ਵੀਰੇ ਨਾਲ ਗੱਲ ਕਰ ਰਹੀ ਸੀ, ਉਹ ਕਹਿੰਦੇ ਇਹਨਾਂ ਨੂੰ ਚਾਹ ਨੂੰ ਚਾਹ ਹੀ ਬੋਲਦੇ ਆ ਪੰਜਾਬੀ ਚ, ਇਹਨਾਂ ਨੂੰ ਚਾਹ ਪਸੰਦ ਹੈ।
ਚਾਹ ਦਾ ਤਾਂ ਬੜਾ ਸ਼ੌਕੀਨ ਹੈ ਜੀ, ਚਾਹ ਦਾ ਬਹੁਤ ਸ਼ੌਕੀਨ ਹੈ ਕਿ ਇਹਨੇ ਚਾਹ ਵਾਰ-ਵਾਰ ਪੀਣੀ ਆ।
ਹੂੰ।
ਇੱਕ ਮਤਲਬ ਜਿਵੇਂ ਆਪਾਂ ਰਾਈਸ ਖਾਂਦੇ, ਚੌਲ ਹੈ ਨਾ, ਚੌਲਾਂ ਤੋਂ ਬਹੁਤ ਇਹ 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 ਕੁਛ ਇਹਨਾਂ ਦਾ ਖਾਣਾ ਹੋਰ ਤਰ੍ਹਾਂ ਦਾ ਉੱਥੇ ਹੈ ਨਾ, ਪਲਾਂਟਰ ਵਗੈਰਾ ਹੋਰ।
ਹੂੰ। ਅੱਛਾ। ਹਾਂਜੀ।
ਇੱਕ ਵਾਰੀ ਭੈਣ ਨੇ ਭੇਜੇ ਵੀ, ਸੁਖਵਿੰਦਰ ਨੇ ਬੜੇ ਖੁਸ਼ ਹੋ ਕੇ ਖਾਧੇ ਨੇ।
ਹੂੰ। ਅੱਛਾ।
ਅਤੇ ਪਰ ਇੱਥੇ ਆ ਕੇ ਇਹਨੇ ਸਾਡੇ ਕੋਲੇ ਕਦੇ ਵੀ ਕੋਈ ਇਸ ਤਰ੍ਹਾਂ ਮਹਿਸੂਸ ਨਹੀਂ ਹੋਣ ਦਿੱਤਾ ਵੀ ਮੈਨੂੰ ਇਹ ਖਾਣਾ ਪਸੰਦ ਨਹੀਂ।
ਹੂੰ।
ਜੋ ਚੀਜ਼ ਬਣੀ ਹੋਈ ਹੈ ਇਹਨੇ ਖਾਣੀ, ਬਸ ਚਾਹ ਦਾ ਬੜਾ ਸ਼ੌਕੀਨ ਆ। ਇਹਨੇ ਵਾਰ-ਵਾਰ ਚਾਹ ਹੀ ਮੰਗਣੀ ਆ, ਚਾਏ ਚਾਏ ਇਹਨੇ ਬੋਲਣਾ ਅਤੇ ਅਸੀਂ ਇਹਨੂੰ ਚਾਹ ਲਿਆ ਕੇ ਦੇ ਦਿੰਦੇ ਹਾਂ।
ਹੂੰ। ਹੂੰ।
ਅਤੇ ਮਤਲਬ ਸ- ਜਿਹੜੀ ਆਪਾਂ ਪਹਿਲਾਂ ਗੱਲ ਕਰਕੇ ਤਾਂ ਦੇਖੋ, ਲੈਂਗੁਏਜ ਕੋਈ ਵੀ ਹੋਵੇ, ਭਾਸ਼ਾ ਇਨਸਾਨ ਨੂੰ ਇੱਕ ਦੂਜੇ ਨਾਲ ਜੋੜਨ ਦੇ ਲਈ ਬਣੀ ਹੋਈ ਹੈ ਨਾ, ਪਰ ਇੱਕ ਭਾਸ਼ਾ ਜਿਹੜੀ ਇਨਸਾਨ ਦੇ ਅੰਦਰ ਕੋਈ ਵੀ ਲੈਂਗੁਏਜ ਤੋਂ ਉੱਪਰ ਆ, ਉਹ ਉਹ ਅਹਿਸਾਸ ਆ ਜਿਹੜਾ ਸਾਡਾ ਪਿਆਰ ਦਾ, ਉਹ ਆਪਣੇ ਆਪ ਨੂੰ ਬਹੁਤ ਛੇਤੀ ਕਨੈਕਟ ਕਰਦਾ।
ਹੂੰ। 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 ਹੂੰ।
ਅਸੀਂ Stanley ਦੇ ਨਾਲ ਉਸੇ ਲੈਂਗੁਏਜ ਦੇ ਜ਼ਰੀਏ ਕਨੈਕਟ ਹੋਏ ਹਾਂ।
ਹੂੰ।
ਅਸੀਂ ਜਿਸ ਦਿਨ ਲੈਣ ਗਏ ਸੀ ਦਿੱਲੀ ਤੋਂ ਭੈਣੇ, ਮੰਨ ਲਓ ਇਹ ਬਹੁਤ ਇੱਧਰ ਉੱਧਰ ਭੱਜ ਰਿਹਾ ਸੀ, ਅਗਰੈਸਿਵ ਸੀ, ਬਾਰਿਸ਼ ਹੋ ਰਹੀ ਸੀ, ਮੀਂਹ ਪੈ ਰਿਹਾ ਸੀ ਬਹੁਤ ਜ਼ਿਆਦਾ ਉਸ ਦਿਨ।
ਹੂੰ। ਹੂੰ।
ਸਾਡੇ ਕੋਲੇ ਕੁਛ ਕੋਈ ਪਰਮਿਸ਼ਨ ਨਹੀਂ ਸੀ, ਕੁਛ ਨਹੀਂ ਸੀ। ਉੱਥੇ ਅਸੀਂ ਜਦੋਂ ਜਾ ਕੇ ਖੜ੍ਹ ਗਏ, ਸਾਨੂੰ ਦੇਖ ਕੇ ਪੰਜਾਬੀ ਭੈਣ ਭਰਾ ਆਲੇ ਦੁਆਲੇ ਲੋਕਲ ਜਿਹੜੇ ਜਾਣਦੇ ਉਹ ਖੜ੍ਹਨ ਲੱਗ ਗਏ, ਰੁਕਣ ਲੱਗ ਗਏ।
ਹੂੰ।
ਸਾਡੀ ਬਹੁਤ ਸਾਰੇ ਲੋਕਾਂ ਨੇ ਸਪੋਰਟ ਕੀਤੀ। ਇਹ ਬਿਲਕੁਲ ਹੀ ਲੈਂਗੁਏਜ ਹੋਰ ਬੋਲਦਾ ਸੀ, ਸਾਨੂੰ ਪਤਾ ਹੀ ਨਹੀਂ ਸੀਗਾ, ਪਰ ਅਸੀਂ ਇਹਨੂੰ ਅੱਧੇ ਪੌਣੇ ਘੰਟੇ ਦੇ ਵਿੱਚ ਇਹ ਗੱਲ ਸਮਝਾ ਲਈ ਸੀ, ਜਿਹੜੀ ਕਿ ਮੈਨੂੰ ਮਹਿਸੂਸ ਹੋਈ ਵੀ ਇਹ ਗੱਲ ਸਮਝ ਗਿਆ ਸੀ ਇਹ ਵੀ ਮੈਨੂੰ ਇਹ ਹੈਲਪ ਕਰਨ ਆਏ ਨੇ ਮੇਰੀ।
ਹੂੰ। ਹੂੰ।
ਤੇ ਇਹ ਨੂੰ ਜਦੋਂ ਅਸੀਂ ਉੱਥੋਂ ਫੜ ਕੇ ਗੁੱਟ ਲੈ ਕੇ ਆਏ ਆ, ਨਹੀਂ ਤੇ ਐਡੀ ਇਹਦੀ ਹੈਲਥ ਸੀ ਉਦੋਂ ਤਾਂ ਬਹੁਤ ਹੈਵੀ ਸੀ, ਹੁਣ ਤਾਂ ਘਟ ਗਿਆ weight ਇਹਦਾ ਐਕਸਰਸਾਈਜ਼ ਕਰਕੇ।
ਹੂੰ। ਅੱਛਾ।
ਤੇ ਮਤਲਬ ਡਰ ਲੱਗਦਾ ਸੀ ਕਿ ਇਸ਼ਨਾਨ ਨਹੀਂ ਸੀ ਕੀਤਾ, ਨਹਾਤੇ ਨੂੰ ਪਤਾ ਨਹੀਂ ਤਿੰਨ ਚਾਰ ਸਾਲ ਹੋ ਗਏ ਸੀ ਵਿਚਾਰੇ ਤੇ, ਗੰਦੇ ਕੱਪੜੇ ਪਾਏ ਸੀ ਬਹੁਤ ਜ਼ਿਆਦਾ।
ਹੂੰ।
ਤੇ ਜਦੋਂ ਅਸੀਂ ਇਹਨੂੰ ਗੱਡੀ 'ਚ ਬਿਠਾਇਆ ਆ ਕੇ, ਤੇ ਬਸ ਇਹ ਸਾਡੀ ਉਹ ਭਾਸ਼ਾ ਨੂੰ ਉਸ ਦਿਨ ਤੋਂ ਸਮਝਣ ਲੱਗ ਗਿਆ ਸੀ।
ਹੂੰ।
ਰਸਤੇ 'ਚ ਵੀ ਇਹ ਸਾਡੀ ਉਸੇ ਭਾਸ਼ਾ ਨਾਲ ਕਨੈਕਟ ਹੋ ਕੇ, ਸਾਨੂੰ ਡਰ ਲੱਗਦਾ ਸੀ, ਪਿੱਛੇ ਬੈਠਾ ਸੀ ਗੱਡੀ ਦੇ ਵਿੱਚ, ਮੂਹਰੇ ਅਸੀਂ ਮੁੰਡਾ ਗੱਡੀ ਚਲਾ ਰਿਹਾ, ਮੈਂ ਬੈਠਾ ਸੀ ਨਾਲ, ਵੀ ਪਤਾ ਨਹੀਂ ਕਦੋਂ ਅਗਰੈਸਿਵ ਹੋ ਜਾਣਾ।
ਹੂੰ।
ਸਾਡੇ ਕੋਲੇ ਕੋਈ ਇਹਦੀ ਪਰਮਿਸ਼ਨ ਨਹੀਂ ਸੀ ਲੈ ਕੇ ਆਉਣ ਦੀ ਇਹਨੂੰ।
ਹੂੰ। ਹੂੰ।
ਰਸਤੇ 'ਚ ਰੌਲਾ ਪਾ ਦਿੰਦਾ ਜਾਂ ਪੁਲਿਸ ਨੂੰ ਕੋਈ ਹੋਰ ਲੱਗਣਾ, ਤੁਸੀਂ ਇਹਨੂੰ ਕਿੱਥੇ ਲੈ ਕੇ ਚੱਲੇ ਹੋ ਨਾ।
ਹੂੰ। ਹਾਂਜੀ।
ਪਰ ਇੱਕ ਉਹ ਭਗਵਾਨ ਦੀ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸੀ, ਅਸੀਂ ਰਾ ਰਸਤੇ 'ਚ ਆ ਕੇ ਇੱਕ ਢਾਬੇ 'ਤੇ ਰੁਕੇ, ਉੱਥੇ ਆ ਕੇ ਇਹਨੇ ਸਾਡੇ ਨਾਲ ਆਰਾਮ ਨਾਲ ਉਤਰ ਕੇ ਖਾਣਾ ਖਾਧਾ ਤੇ ਖਾਣਾ ਖਾ ਕੇ ਇੱਥੇ ਆ ਕੇ ਅਸੀਂ ਪਹੁੰਚ ਗਏ ਸੁਪਨਿਆਂ ਦੇ ਘਰ।
ਹੂੰ। ਖਾਧਾ।
ਉਸ ਦਿਨ ਤੋਂ ਲੈ ਕੇ ਅੱਜ ਤੱਕ ਇਹਨੇ ਕਿਸੇ ਨੂੰ ਵੀ ਬਦਤਮੀਜ਼ੀ ਨਾਲ ਗੱਲ ਨਹੀਂ ਕੀਤੀ, ਕਿਸੇ ਨਾਲ ਇਹਨੇ ਕੋਈ ਮਾੜਾ ਲਫ਼ਜ਼ ਨਹੀਂ ਬੋਲਿਆ।
ਹੂੰ।
ਆਪਣਾ ਰੋਟੀ ਪਾਣੀ ਖਾਂਦਾ, ਦਵਾਈ ਖਾ ਲੈਂਦਾ ਜਿਵੇਂ ਇਹਨੂੰ ਖਵਾ ਦਈਦੀ ਆ। ਤੇ ਅਸੀਂ ਬਹੁਤ ਸਾਰੇ ਇੱਥੇ ਮੈਂਬਰ ਆਏ ਜਿਹੜੇ ਇਹਦੀ ਲੈਂਗੁਏਜ ਨੂੰ ਜਾਣਦੇ ਸੀ, ਮਿਲ ਕੇ ਗਏ, ਉਹਨਾਂ ਨੇ ਇਹਦੇ ਨਾਲ ਗੱਲ ਕੀਤੀ।
ਅੱਛਾ।
ਪਹਿਲਾਂ ਪਹਿਲਾਂ ਜ਼ਿਆਦਾ ਅਪਸੈਟ ਸੀ ਥੋੜ੍ਹਾ ਜਿਹਾ, ਮੰਨ ਲਓ ਇਹ ਕੁਛ ਦੱਸ ਨਹੀਂ ਸੀ ਪਾਉਂਦਾ, ਹੋਰ ਹੀ ਗੱਲਾਂ ਕਰੀ ਜਾਂਦਾ ਸੀ, ਜਿਵੇਂ ਮੰਨ ਲਓ ਜੋ ਇਹਦੇ ਦਿਮਾਗ 'ਚ ਆਈ ਜਾਂਦਾ ਸੀ।
ਹੂੰ।
ਫਿਰ ਮੈਡੀਸਨ ਦੇ ਨਾਲ ਥੋੜ੍ਹਾ ਥੋੜ੍ਹਾ ਫਰਕ ਪਿਆ, ਫਿਰ ਇਹਨੇ ਆਪਣਾ ਐਡਰੈਸ ਵਗੈਰਾ ਦੱਸਣਾ ਸ਼ੁਰੂ ਕੀਤਾ। ਫਿਰ ਇੱਥੇ ਆਪਣੇ ਪੀ ਸੀ ਟੀ ਕਾਲਜ ਤੋਂ ਸਟੂਡੈਂਟ ਆਏ, ਫਿਰ ਸਿਟੀ ਯੂਨੀਵਰਸਿਟੀ ਤੋਂ ਸਟੂਡੈਂਟ ਆਏ, ਉਹਨਾਂ ਨੇ ਵੀ ਕਾਫੀ ਇਹਦੇ ਨਾਲ ਗੱਲਾਂ ਕੀਤੀਆਂ।
ਹਾਂਜੀ। ਹਾਂਜੀ, ਹਾਂਜੀ।
ਫਿਰ ਬੈਂਸਲੇ ਜੀ ਆਏ, ਉਹਨਾਂ ਨੇ ਮਤਲਬ ਹੌਲੀ ਹੌਲੀ ਫਿਰ ਇਹਨੂੰ ਪਤਾ ਲੱਗਣ ਲੱਗ ਗਿਆ ਵੀ ਮੇਰੀ ਫੈਮਿਲੀ ਦਾ ਹੁਣ ਕੋਈ ਨਾ ਕੋਈ ਹੱਲ ਕਰਨਗੇ।
ਅੱਛਾ।
ਤਾਂ ਫਿਰ ਅੱਜ ਤੁਸੀਂ ਉਸ ਸਾਰੀ ਜਿਹੜੀ ਕੋਸ਼ਿਸ਼ ਨੂੰ ਬੂਰ ਪਿਆ, ਤੇ ਕੱਲ੍ਹ ਨੂੰ ਹੁਣ ਬੈਂਸਲੇ ਜੀ ਦੀ ਤੇ ਸੁਖਵਿੰਦਰ ਭੈਣ ਜੀ ਦੀ ਕੋਸ਼ਿਸ਼ ਦੇ ਸਦਕਾ Stanley ਆਪਣੇ ਘਰ ਚੱਲਿਆ ਜੀ, ਆਪਣੀ ਮਾਂ ਬਾਪ ਕੋਲ ਚੱਲਿਆ।
ਹੂੰ। ਹੂੰ। ਆਪਣੇ ਘਰ ਚੱਲ।
I, I told him in my language, what can I say? What what I can say? What I can say to, to him?
Say thank you.
Say thank you.
I'm grateful.
Thank
Grateful.
Thank, thank, thank you very much.
thank you. You happy?
Thank you very much in your language.
Thank
I am grateful today because you call me out for daily international
ਹੂੰ।
ਹਾਂ
magazine, newspaper, television, and uh, worldwide news.
ਹੂੰ।
So I can testify myself. I don't know much about language, speaking violently, talking, but I know how to learn.
ਹੂੰ।
If I can get chance or third, uh, third sight, uh, sightness to something, third, third sightness to something,
ਹੂੰ।
thank
I can learn it once to say, yes, I have seen this thing before.
thank you.
Thank you.
Thank you Stanley Bhai, thank thank you ਭੈਣੇ।
Thank you ਵੀਰੇ, ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ।